ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਪੰਜਾਬੀ ਗਾਇਕ amrit maan ਦੇ ਵੱਲੋਂ sanjay dutt ਤੇ ਭੁਪਿੰਦਰ ਬੱਬਲ ਦੇ ਨਾਲ ਇੱਕ ਵੀਡੀਓ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਨੇ ਸੋਸ਼ਲ ਮੀਡੀਆ ਤੇ। ਇਹਨਾਂ ਤਸਵੀਰਾਂ ਤੇ ਵੀਡੀਓ ਦਾ ਅਸਲ ਸੱਚ ਕੀ ਹੈ, ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਪੰਜਾਬ ਤੇ ਸੋਸ਼ਲ ਮੀਡੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਸੋਸ਼ਲ ਮੀਡੀਆ ਤੇ ਹੁਣ ਇਹ ਚਰਚਾ ਚੱਲ ਰਿਹਾ ਕਿ sanjay dutt, ਭੁਪਿੰਦਰ ਬੱਬਲ ਤੇ amrit maan ਦਾ ਬਹੁਤ ਹੀ ਜਲਦ ਵੱਡਾ ਕੋਲੈਬ ਦੇਖਣ ਨੂੰ ਮਿਲ ਸਕਦਾ ਹੈ, ਯਾਨੀ ਕਿ ਇਹਨਾਂ ਦਾ ਗਾਣਾ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਵਿੱਚ sanjay dutt ਬਤੌਰ ਐਕਟਿੰਗ ਕਰਦੇ ਨਜ਼ਰ ਆਉਣਗੇ। ਪਰ ਦੂਜੇ ਪਾਸੇ ਇੱਕ ਗੱਲ ਹੋਰ ਵੀ ਹੈ, ਤੁਹਾਨੂੰ ਦੱਸ ਦਈਏ ਕਿ ਅਜੇ ਦੇਵਗਨ sanjay dutt ਦੀ son of Sardaar to movie the shoot ਚੱਲ ਰਿਹਾ ਹੈ ਪਟਿਆਲਾ ਦੇ ਵਿੱਚ, ਜਿਸ ਦੇ ਵਿੱਚ ਹੋ ਸਕਦਾ ਹੈ amrit maan ਤੇ ਭੁਪਿੰਦਰ ਬੱਬਲ ਕੋਈ ਗਾਣਾ ਦੇਣ ਵਾਲੇ ਹਨ ਤੇ ਹੋ ਸਕਦਾ ਹੈ ਉਸੇ ਦੇ ਹੀ ਸੈੱਟ ਤੇ sanjay dutt ਦੇ ਨਾਲ amrit maan ਨੇ ਇਹ ਵੀਡੀਓ ਕਲਿੱਪ ਤੇ ਫੋਟੋਆਂ ਖਿੱਚੀਆਂ ਹੋਣ। ਤਾਂ ਦੋਸਤੋ, ਦੋਵੇਂ ਹੀ ਗੱਲਾਂ ਹੋ ਸਕਦੀਆਂ ਨੇ। amrit maan ਦਾ ਅਲੱਗ ਤੋਂ ਵੀ ਗਾਣਾ ਆ ਸਕਦਾ ਹੈ sanjay dutt ਤੇ ਭੁਪਿੰਦਰ ਬੱਬਲ ਦੇ ਨਾਲ, ਤੇ ਹੋ ਸਕਦਾ ਹੈ ਫਿਰ ਆਪਾਂ ਨੂੰ son of Sardaar to movie ਦੇ ਵਿੱਚ amrit maan ਦਾ ਕੋਈ ਗਾਣਾ ਦੇਖਣ ਨੂੰ ਮਿਲੇ ਭੁਪਿੰਦਰ ਬੱਬਲ ਦੇ ਨਾਲ। ਅਰਜਨ ਵੈਲੀ ਗਾਣੇ ਤੋਂ ਬਾਅਦ ਇੰਨੇ ਕੁ ਜ਼ਿਆਦਾ ਸੁਪਰ ਡੁਪਰ ਹਿੱਟ ਹੋਏ ਨੇ ਭੁਪਿੰਦਰ ਬੱਬਲ ਕਿ ਬਾਲੀਵੁੱਡ ਦੇ ਵਿੱਚ ਚਰਚਾ ਹੈ ਹੁਣ ਭੁਪਿੰਦਰ ਬੱਬਲ ਦਾ। ਵੱਡੇ ਵੱਡੇ ਪ੍ਰੋਜੈਕਟਾਂ ਦੇ ਵਿੱਚ ਕੰਮ ਕਰ ਰਹੇ ਨੇ ਭੁਪਿੰਦਰ ਬੱਬਲ। ਤੁਹਾਨੂੰ ਕੀ ਲੱਗਦਾ ਹੈ, amrit maan ਦਾ ਗਾਣਾ ਸਨ ਆਫ ਸਰਦਾਰ ਮੂਵੀ ਦੇ ਵਿੱਚ ਆਵੇਗਾ ਜਾਂ ਫਿਰ ਇਹਨਾਂ ਦਾ ਕੋਈ ਹੋਰ ਵੱਡਾ ਕੋਲੈਬ ਆਉਣ ਵਾਲਾ ਹੈ? ਕਮੈਂਟ ਕਰਕੇ ਜ਼ਰੂਰ ਦੱਸੋ ਜੀ।